ਮੇਰੇ ਨਾਲ ਕੁੱਟਮਾਰ ਹੋਈ ਹੈ, ਮੇਰਾ ਰੇਪ ਹੋਇਆ ਹੈ, ਮੁੰਡਾ ਇਹਨਾਂ ਨੇ ਫਰਾਰ ਕਰਤਾ, ਜਦ ਕਿ ਇਹਨਾਂ ਨੂੰ ਮੈਂ ਕੰਪਨੀ ਦਾ ਐਡਰੈਸ ਦੇ ਕੇ ਆਈ ਹਾਂ, ਸਾਰਾ ਕੁਝ ਐਵੀਡੈਂਸ ਦੇ ਕੇ ਆਈ ਹਾਂ।
ਨਹੀਂ ਤੁਸੀਂ
ਸਿਰਫ ਮੈਡੀਸਿਨ ਖਵਾਉਣੀ ਆ, ਮਾਰਨਾ ਪਿੱਟਣਾ, ਘੱਟੋ ਘੱਟ 3-4 ਵਾਰੀ ਮੈਨੂੰ ਮੈਡੀਸਿਨ ਖਵਾਤੀ ਹੈ, 3-4 ਵਾਰੀ ਮੇਰੇ ਨਾਲ ਮਾਰ ਕੁੱਟ ਕਰਤੀ ਹੈ।
ਕਾਹਦੀ ਮੈਡੀਸਿਨ ਖਵਾਤੀ?
ਪ੍ਰੈਗਨੈਂਸੀ ਅਬੋਰਟ ਕਰਾਉਣ ਵਾਸਤੇ ਜਿਹੜੀ ਕਿੱਟਾਂ ਕੁੱਟਾਂ ਹੁੰਦੀ ਹੈ, ਉਹ ਖਵਾਈ। ਐਤਕੀ ਮੈਂ ਕਿੱਟ ਨਹੀਂ ਖਾ ਰਹੀ ਸੀ, ਉਹਦੇ ਕਰਕੇ ਉਹਨੇ ਮੇਰੇ ਨਾਲ ਇਹ ਵਰਤਾਅ ਕੀਤਾ। ਨਾਮ ਅਨਿਕਾ ਭਾਰਦਵਾਜ ਹੈ ਤੇ ਮੈਂ 33 ਫੁੱਟ ਰੋਡ ਮੁੰਡੀਆਂ ਦੀ ਰਹਿਣ ਵਾਲੀ ਹਾਂ, ਰਜਿੰਦਰ ਕਲੋਨੀ ਮੇਰਾ ਘਰ ਹੈ।
ਕੀ ਗੱਲਬਾਤ?
ਤੇ ਸਰ, ਮੇਰੀ ਕੰਪਲੇਂਟ ਮੈਂ ਮੁੰਡੀਆਂ ਚੌਂਕੀ ਦੇ ਵਿੱਚ 20 ਤਰੀਕ ਦੀ ਲਿਖਾਈ ਹੋਈ ਹੈ। ਮੇਰੀ ਮੈਡੀਕਲ ਰਿਪੋਰਟ ਵੀ ਦਿੱਤੀ ਉੱਥੇ। ਇਹਨਾਂ ਨੇ MRL ਵੀ ਨਹੀਂ ਲੈ ਕੇ ਆਏ। ਇਹਨਾਂ ਨੇ 2-3 ਵਾਰੀ ਮੇਰੇ ਕਹੇ ਤੇ ਬਸ ਸਿਰਫ ਮੈਨੂੰ ਸੰਤੁਸ਼ਟੀ ਦੇਣ ਵਾਸਤੇ ਉਹਦੀ ਫੈਮਿਲੀ ਨੂੰ ਬੁਲਾਇਆ। ਉਸ ਤੋਂ ਬਾਅਦ ਇਹਨਾਂ ਨੇ ਨਾ ਫੈਮਿਲੀ ਨੂੰ ਬੁਲਾਇਆ, ਉਸ ਤੋਂ ਬਾਅਦ ਨਾ ਮੁੰਡੇ ਨੂੰ ਬੁਲਾਇਆ, ਨਾ ਕਿਸੇ ਨੂੰ ਬੁਲਾਇਆ। ਮੈਂ ਫਿਰ ਇੱਕ ਵਾਰੀ ਮੈਂ CP ਦਫ਼ਤਰ ਹੋ ਕੇ ਆਈ ਹਾਂ, ਉੱਥੋਂ ਮੇਰੀ ਕੰਪਲੇਂਟ ਗਈ। ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਬਈ ਤੁਹਾਡੀ ਕੰਪਲੇਂਟ ਗਈ ਹੈ SHO ਸਾਹਿਬ ਕੋਲ, ਜਮਾਲਪੁਰ ਥਾਣੇ। ਮੈਂ SHO ਸਾਹਿਬ ਕੋਲ ਗਈ, ਪਰ ਉੱਥੇ ਉਹਨਾਂ ਨੇ ਕਿਹਾ ਬਈ ਪੁੱਤਰ, ਤੁਹਾਡੀ ਕੰਪਲੇਂਟ ਮੇਰੇ ਕੋਲ ਕੋਈ ਨਹੀਂ ਆਈ ਹੈਗੀ ਹੈ ਤੇ ਤੁਹਾਡੀ ਕੰਪਲੇਂਟ ਮੁੰਡੀਆਂ ਚੌਂਕੀ ਦੇ ਵਿੱਚ ਹੈ।
ਮਾਮਲਾ ਕੀ ਹੈ ਸਾਰਾ ਮੈਡਮ?
ਮਾਮਲਾ ਸਰ ਇਹ ਹੈ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਮੇਰਾ ਰੇਪ ਹੋਇਆ ਹੈ, ਮੁੰਡਾ ਇਹਨਾਂ ਨੇ ਫਰਾਰ ਕਰਤਾ, ਜਦ ਕਿ ਇਹਨਾਂ ਨੂੰ ਮੈਂ ਕੰਪਨੀ ਦਾ ਐਡਰੈਸ ਦੇ ਕੇ ਆਈ ਹਾਂ, ਸਾਰਾ ਕੁਝ ਐਵੀਡੈਂਸ ਦੇ ਕੇ ਆਈ ਹਾਂ।
ਨਹੀਂ, ਤੁਸੀਂ ਕਹਿੰਦੇ ਤੁਹਾਡੇ ਨਾਲ ਰੇਪ ਕੀਤਾ ਆ, ਵੀ ਤੁਹਾਡੇ ਨਾਲ ਕਿੰਨੇ ਦੇਰ ਤੋਂ ਰਿਲੇਸ਼ਨਸ਼ਿਪ ਸੀ ਮੁੰਡਾ?
ਰਿਲੇਸ਼ਨਸ਼ਿਪ 'ਤੇ ਸੀਗੇ 4 ਤੋਂ ਲੈ ਕੇ 6 ਮੰਥ ਤੱਕ ਮੇਰੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗਾ। ਵਿੱਚ ਮੈਂ ਕੱਟ ਆਫ ਕਰਤਾ ਸੀ, ਕਿਉਂਕਿ ਮੈਨੂੰ ਉਹਦੇ ਨਾਲ ਮਤਲਬ ਹੁੰਦਾ ਅਸਲੀਅਤ ਪਤਾ ਲੱਗ ਜਾਂਦੀ ਬੰਦਾ ਕੀ ਚਾਹੁੰਦਾ ਕੀ ਨਹੀਂ ਚਾਹੁੰਦਾ। ਸਿਰਫ ਮੈਡੀਸਿਨ ਖਵਾਉਣੀ ਆ, ਮਾਰਨਾ ਪਿੱਟਣਾ, ਘੱਟੋ ਘੱਟ 3-4 ਵਾਰੀ ਮੈਨੂੰ ਮੈਡੀਸਿਨ ਖਵਾਤੀ ਹੈ, 3-4 ਵਾਰੀ ਮੇਰੇ ਨਾਲ ਮਾਰ ਕੁੱਟ ਕਰਤੀ ਹੈ।
ਕਾਹਦੀ ਮੈਡੀਸਿਨ ਖਵਾਤੀ?
ਪ੍ਰੈਗਨੈਂਸੀ ਅਬੋਰਟ ਕਰਾਉਣ ਵਾਸਤੇ ਜਿਹੜੀ ਕਿੱਟਾਂ ਕੁੱਟਾਂ ਹੁੰਦੀ ਹੈ, ਉਹ ਖਵਾਈ। ਐਤਕੀ ਮੈਂ ਕਿੱਟ ਨਹੀਂ ਖਾ ਰਹੀ ਸੀ, ਉਹਦੇ ਕਰਕੇ ਉਹਨੇ ਮੇਰੇ ਨਾਲ ਇਹ ਵਰਤਾਅ ਕੀਤੀ ਹੈ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਮੈਂ ਸਿਰਫ ਸਰ ਇਹ ਕਹਿ ਰਹੀ ਹਾਂ, ਮੈਂ ਹੁਣ ਚੌਥੀ ਵਾਰ ਆਈ ਹਾਂ, ਮੈਂ ਥੱਕ ਗਈ ਹਾਂ। ਮੈਨੂੰ ਇੱਧਰੋਂ ਚੌਂਕੀ ਤੋਂ ਥਾਣੇ ਭੇਜਦੇ ਆ, ਥਾਣੇ ਤੋਂ ਮੈਨੂੰ ਚੌਂਕੀ ਭੇਜਦੇ। ਮੈਂ ਆਖਰੀ ਇਹ ਰਿਟਨ ਕੰਪਲੇਂਟ ACP sir Jamalpur ਨੂੰ ਦੇ ਕੇ ਆਈ ਸੀ ਕਿ ਸਰ ਮੇਰੀ ਕਾਰਵਾਈ ਨਹੀਂ ਹੋ ਰਹੀ, ਬਈ ਪਲੀਜ਼ ਮੇਰੀ ਕਾਰਵਾਈ ਕਰਾਓ। ਜਿਹੜੀ ਦੂਜੀ ਪਾਰਟੀ ਹੈ ਸਰ, ਮੈਨੂੰ ਮੈਂ ਇਕੱਲੀ ਰਹਿੰਦੀ, ਮੈਨੂੰ ਬਦਨਾਮ ਕਰਨ 'ਚ ਇੱਕ ਚੀਜ਼ ਨਹੀਂ ਛੱਡੀ ਉਹਨਾਂ ਨੇ। ਮੈਂ 15 ਸਾਲ ਤੋਂ ਡਾਂਸ ਦਾ ਕੰਮ ਕਰਦੀ ਹਾਂ ਸਰ, ਮੈਂ ਪਲੇਬੈਕ ਡਾਂਸਰ ਹਾਂ, ਜੇ ਵੀ ਮੂਵੀਜ਼ ਐਕਟਰਸ ਸਾਰਿਆਂ ਦੇ ਪਿੱਛੇ ਮੈਂ ਡਾਂਸ ਕਰਦੀ ਹਾਂ। ਮੈਂ 1.5 ਸਾਲ ਤੋਂ ਘਰੇ ਬੈਠੀ ਹਾਂ, ਕਾਹਦੇ ਵਾਸਤੇ? ਮੈਨੂੰ ਟਿਊਮਰ ਹੈ, ਬ੍ਰੇਨ ਟਿਊਮਰ ਹੈ, ਮੇਰਾ ਇਲਾਜ ਚੱਲਦਾ ਪਿਆ, ਅਸਥਮਾ ਦੀ ਪ੍ਰੋਬਲਮ ਮੈਨੂੰ ਹੈ ਔਰ ਮੈਨੂੰ ਉਸ ਕੋਠੀ 'ਚ ਆਏ ਹੋਏ ਵੀ 1 ਸਾਲ ਹੀ ਹੋਇਆ।
ਕਦ ਤੋਂ ਤੁਹਾਨੂੰ ਕਿੰਨੀ ਵਾਰੀ ਤੁਹਾਡੇ ਨਾਲ ਰੇਪ ਕਰ ਚੁੱਕਿਆ?
ਬਸ ਉਹੀ 19 ਤਰੀਕ ਦੀ ਮਾਰਚ ਨੂੰ। ਉਸ ਤੋਂ ਬਾਅਦ ਸਾਰੇ ਪ੍ਰੂਫ ਐਵੀਡੈਂਸ ਦੇਣ ਤੋਂ ਬਾਅਦ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਮੈਂ ਚੌਥੀ ਵਾਰ ਆਈ ਹਾਂ ਸਰ, ਮੈਂ ਕਿੱਥੇ ਜਾਵਾਂ? ਉੱਤੋਂ ਪਤਾ ਮੈਨੂੰ ਖੜਾ ਖੜਾ ਕੇ ਮੇਰੀ ਸਕੂਟੀ ਖੜਾ ਦਿੰਦੇ ਨੇ, ਲੋਕਾਂ ਤੋਂ ਫੋਨ ਕਰਾ ਰਹੇ ਹੈ ਕਿ ਕੰਪਲੇਂਟ ਵਾਪਸ ਲੈ ਲੈ, ਕੰਪਲੇਂਟ ਵਾਪਸ ਲੈ ਲੈ, ਨਹੀਂ ਤੇਰਾ ਕੁਝ ਵਿਗੜ ਜਾਏਗਾ। ਕਿਉਂਕਿ ਮੈਨੂੰ
ਪੁਲਿਸ ਕਹਿੰਦੀ ਤੁਹਾਨੂੰ?
ਕਿਸੇ ਦੀ ਤੁਸੀਂ ਕੀ ਸੋਚਦੇ ਹੋ ਵੀ ਕੋਈ ਰਾਜਨੀਤਿਕ ਦਬਾਅ ਆ ਕੋਈ ਉਹ ਤੁਹਾਡੀ ਜਿਹੜਾ ਤੁਹਾਡਾ ਰਿਲੇਸ਼ਨ ਸੀਗੇ?
ਨਹੀਂ, ਦਬਾਅ ਮੈਨੂੰ ਪਤਾ ਹੈ, ਦਬਾਅ ਹੈ, ਕੋਈ ਨਾ ਕੋਈ ਦਬਾਅ ਤਾਂ ਦੇ ਰਿਹਾ, ਤਾਂ ਹੀ ਇੰਨੀ ਗੱਲ ਹੋ ਰਹੀ ਹੈ।
ਹੂੰ
ਕਿਉਂਕਿ ਇੰਨੀ ਵੱਡੀ ਗੱਲ ਕੋਈ ਪੁਲਿਸ ਵਾਲਾ ਕਿਸੇ ਬਾਰੇ ਬੋਲ ਨਹੀਂ ਸਕਦਾ।
ਹੂੰ
ਜਿਵੇਂ ਸੁਜੀਤ ਰਾਏ ਸਰ ਜੀ ਹੋ ਗਏ, ਕੋਈ ਵੀ ਹੋ ਗਿਆ, ਕੋਈ ਕਿਸੇ ਬਾਰੇ ਇੰਨੀ ਵੱਡੀ ਗੱਲ ਨਹੀਂ ਕਹਿ ਸਕਦਾ। ਜਿਵੇਂ ਮੈਂ ਆਪਣੇ ਕੇਸ ਦੇ ਥਰੂ ਜਾ ਰਹੀ ਉੱਥੇ, ਨਾ ਮੇਰੀ ਕੋਈ ਗੱਲ ਫਾਲਤੂ, ਨਾ ਕੋਈ ਉੱਚੀ ਨੀਵੀਂ ਹੈ ਨਾ, ਕੋਈ ਮੇਰੇ ਬਾਰੇ ਇੱਦਾਂ ਦੇ ਬਿਆਨ ਕਿਉਂ ਦੇ ਰਿਹਾ?
ਠੀਕ।
ਮੇਰੀ ਇਹੀ ਮੰਗ ਹੈ ਕਿ ਬਣਦੀ ਕਾਰਵਾਈ ਕਿਉਂ ਨਹੀਂ ਹੋ ਰਹੀ? ਜਦ ਤੁਹਾਡੇ ਕੋਲ ਮੇਰੀ ਮੈਡੀਕਲ ਰਿਪੋਰਟ ਪਈ ਹੈ, ਸਾਰੀ ਚੀਜ਼ ਪਈ ਹੈ, ਤਾਂ ਫਿਰ ਮੇਰੀ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ? ਇੱਕ ਮਹੀਨੇ ਤੋਂ ਮੈਨੂੰ ਬਸ ਲਾਰੇ ਲਾ ਰਹੇ, ਕਹਿੰਦੇ ਮੈਨੂੰ ਰਿਪੋਰਟ ਬਣਾ ਰਹੇ, ਰਿਪੋਰਟ ਬਣਾ ਰਹੇ। ਕਿਹੜੀ ਰਿਪੋਰਟ ਬਣਾ ਰਹੇ, ਮੈਨੂੰ ਨਹੀਂ ਪਤਾ।
ਅਨਿਕਾ ਭਾਰਦਵਾਜ ਦਾ ਮਾਮਲਾ ਸੀਗਾ ਤੁਹਾਡੇ ਕੋਲ, ਤੇ ਕੀ ਹੋਇਆ ਕੀ?
ਹਾਂਜੀ। ਹੋਇਆ ਕਿ ਮੈਂ ਰਿਪੋਰਟ ਮੈਂ ਦਿਖਾ ਦਿੱਤੀ, ਮੈਂ ਰਿਪੋਰਟ ਬਣਾ ਕੇ ਭੇਜਤੀ।
ਅੱਛਾ, ਮਾਮਲਾ ਅੱਗੇ ਭੇਜਤਾ, ਕਿਉਂਕਿ ਉਹ ਬਾਰ-ਬਾਰ ਕਹਿ ਰਹੇ ਨੇ ਕਿ ਤਿੰਨ ਚਾਰ ਵਾਰ ਅਸੀਂ ਸੀਪੀ ਦਫ਼ਤਰ ਤੇ ਵੀ ਆਏ ਹਾਂ ਤੇ ਤੁਹਾਡੇ ਕੋਲ ਵੀ ਆਏ ਹਾਂ, ਤੇ ਕੋਈ ਮਾਮਲਾ ਅੱਗੇ ਵੱਧ ਨਹੀਂ ਰਿਹਾ।
ਵੱਧ ਗਿਆ ਹੁਣ। ਜਿਹਨੇ ਦਿਖਾ ਦਿੱਤੀ ਸੀ, ਅਸੀਂ ਬੁਲਾਇਆ ਸੀ, ਉਹਨਾਂ ਰਿਪੋਰਟ ਹਾਸਲ ਕੀਤਾ ਤੇ ਦੂਜੀ ਪਾਰਟੀ ਜਿਹਨਾਂ ਤੇ ਐਲੀਗੇਸ਼ਨ ਲਾਇਆ ਸੀ, ਉਹਨਾਂ ਤੋਂ ਵੀ ਰਿਪੋਰਟ ਹਾਸਲ ਕਰਨਾ ਸੀ, ਉਹਨਾਂ ਦੀ ਸਟੇਟਮੈਂਟ ਲਿਖਣੀ ਸੀ। ਇਹ ਦੋਨਾਂ ਤੇ
ਕਿਉਂਕਿ ਅੱਜ ਮੇਰੀ ਬੇਨਤੀ ਸੁਣੋ, ਅੱਜ ਫਿਰ ਆਏ ਨੇ ਸੀਪੀ ਦਫ਼ਤਰ।
ਕੋਈ ਗੱਲ ਨਹੀਂ ਬ੍ਰਦਰ, ਹੁਣ ਕਿਸੇ ਨੂੰ ਸੀਪੀ ਸਾਹਿਬ ਦਫ਼ਤਰ ਜਾਣ ਮੈਂ ਤਾਂ ਰੋਕ ਨਹੀਂ ਸਕਦਾ, ਠੀਕ ਆ? ਹਰੇਕ ਨੂੰ ਤਾਂ ਹੈਗਾ ਆਪਣਾ ਪੱਖ ਰੱਖਣ ਦਾ, ਪਰ ਜੋ ਉਹਨਾਂ ਨੇ ਮੇਰੇ ਕੋਲ ਰਿਪੋਰਟ ਆਈ ਸੀ, ਮੈਂ ਆਪਣੀ ਰਿਪੋਰਟ ਬਣਾ ਕੇ ਭੇਜਤੀ ਆ ਅਫਸਰਾਂ ਕੋਲ ਚਲ ਗਈ।
ਅੱਛਾ, ਤੁਸੀਂ ਰਿਪੋਰਟ ਬਣਾ ਕੇ ਭੇਜਤੀ ਹੈ।
ਮੈਂ ਭੇਜਤੀ ਰਾਤ ਦੀ ਮੇਰਾ ਭਾਈ।
ਚਲੋ, ਮਿਹਰਬਾਨੀ ਜੀ।
ਮਿਹਰਬਾਨੀ।